ادا شیر سگرندے اپس ہمارہے ہمارہے اسوار کٹی سوٹے شہریاں دے کھوپ کے جیٹھا کٹی سوٹے شہریاں دے کھوپ کے جیٹھا کٹی سوٹے شہریاں دے کھوپ کے نانا مٹھراں دا کٹی دا زندہ باد زندہ باد کرمیا تے کلاکار زندہ باد زندہ باد زندہ باد اسوار کٹی سوٹے شہریاں دے کھوپ کے ਹੋਤੇ ਭਵਿੰਦਰ ਸਿੰਘ ਤੇਰੀ ਸੋਚ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਬਤੇ ਕੱਲ ਜਿਹੜੇ ਸ਼ਹੀਦ ਹੋਏ ਸੀ ਆਪਣੀ ਜਥੇ ਬੰਦੀ ਦੇ ਸਰਦਾਰ ਸੁਖਵਿੰਦਰ ਸਿੰਘ ਜੀ ਸਿਵਲਸਤਾਲਾ ਸੀ ਖੜੇ ਆ ਹੁਣ ਉਹਨਾਂ ਦੀ ਪੋਸਟ ਮਾਰਟਮ ਤੋਂ ਬਾਅਦ ਉਹਨਾਂ ਦਾ ਭਾਰਤਿਕ ਸਰੀਰ ਜਿਹੜਾ ਉਹਨਾਂ ਦਾ ਜੱਦੀ ਪਿੰਡ ਨੂੰ ਉਹਨਾਂ ਦੇ ਸਾਥੀ ਜਿਹੜੇ ਲੈ ਕੇ ਜਾ ਰਹੇ ਆ ਔਰ ਇਹ ਲਗਭਗ 24ਵੀਂ ਸ਼ਹੀਦੀ ਆ ਸਾਡੀ ਇਸ ਅੰਦੋਲਨ ਵਿੱਚ ਜਿਹੜੀ ਹੋਈ ਹੈਗੀ ਆ ਔਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਲੈ ਰਹੀ ਆ ਅਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਨਿਪਟਾਰਾ ਕਰੇ ਅਰ ਸ਼ੰਭੂ ਖਨੌਰੀ ਡੱਬੋ ਵਾਲੀ ਜਾਂ ਰਤਨਪੁਰੇ ਜਿਹੜੇ ਮੋਰਚੇ ਲੱਗੇ ਹੋਏ ਆ ਉਹਨਾਂ 'ਚ ਇਸ ਕਿਸਮ ਦੀਆਂ ਜਿਹੜੀਆਂ ਸ਼ਹਾਦਤਾਂ ਦੀਆਂ ਖਬਰਾਂ ਹੁੰਦੀਆਂ ਜਿਹੜੀਆਂ ਦੁਖਦਾਈ ਹੁੰਦੀਆਂ ਪਰਿਵਾਰਾਂ ਤੋਂ ਲੋਕ ਵਿਛੜਦੇ ਹੈਗੇ ਆ ਬੇਸ਼ੱਕ ਕੁਝ ਪ੍ਰਾਪਤ ਕਰਨ ਲਈ ਕੁਝ ਖੋਨਾ ਵੀ ਪੈਂਦਾ ਹੈਗਾ ਪਰ ਅਸੀਂ ਆਸਤਾ ਕਰਾਂਗੇ ਸਰਕਾਰ ਕਰਕੇ ਮਸਲਿਆਂ ਦਾ ਹੱਲ ਕਰੇ ਤਾਂ ਜਿਹੜੇ ਮੋਰਚਿਆਂ ਤੇ ਜਿਹੜੀ ਰਾਵਾਂ ਦੇ ਰਕਾਬਟੇ ਆ ਉਹਨੂੰ ਵੀ ਦੂਰ ਕਰੂੰਗੀ ਅਰ ਅਸੀਂ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਆਪਣੇ ਵਰਕਰਾਂ ਨੂੰ ਵਲੰਟੀਅਰਸ ਨੂੰ ਬੇਨਤੀ ਕਰਦੇ ਆਂ ਵੀ ਉਹਨਾਂ ਦੇ ਸਸਕਾਰ ਤੇ ਵੱਧ ਤੋਂ ਵੱਧ ਜਿਹੜਾ ਵਾ ਪਹੁੰਚਿਆ ਜਾਵੇ ਸਰਕਾਰ ਜਿਹੜਾ ਵਾ ਇਹਨਾਂ ਦੇ ਪਰਿਵਾਰ ਨੂੰ ਬੰਦ ਦਾ ਮੁਆਫਜ਼ਾ ਨੌਕਰੀ ਤੇ ਜਿਹੜਾ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਾਵੇ ਧੰਨਵਾਦ